आप जानते हैं कि जब से मुझे पंजाब का इंचार्ज बनाया गया है तब से हमारी कोशिश है कि जो हमारे संगठन के लोग हैं हम उनसे मुलाकात कर सकें और मुलाकात करने का मकसद है कि भाई उनको अच्छे से जान सकें यहाँ की समस्याओं को जान सकें यहाँ के संगठन को जान सकें और आने वाले जो चुनौतियाँ हैं उसको हम कैसे उसका सामना करेंगे उसका एक आ, उनसे जानकर आगे आने वाले रास्ते को तय कर सकें सर गठबंधन पर क्या कहोगे पंजाब के गठबंधन के बारे में इसी संदर्भ में आज अभी संगरूर की भी जो वो मीटिंग है उसी के कंटिन्यूएशन में आज हम यहाँ पर आए हैं यहाँ पे हमारे डिस्ट्रिक्ट की एक्सटेंडेड मीटिंग है जो पार्लियामेंट हमारी संगरूर है उसके सभी जितने भी हमारे सीनियर लीडर्स हैं उसमें चाहे हमारे कैंडिडेट्स हैं वहाँ यहाँ से एक्स एम पी हों जो हमारे कैंडिडेट्स रहे हों डिस्ट्रिक्ट के अध्यक्ष ब्लॉक कांग्रेस कमेटी के अध्यक्ष हमारे मंडल के अध्यक्ष उनकी कमेटियाँ उन सभी को हमने यहाँ पर आमंत्रित किया ताकि उनसे हम रूबरू हो सके लोकसभा में जो आपका पिछले सब काफी समय से हम लोगों का हमारे कैंडर का यही कोशिश कर रहे हैं कि उनसे जान सकें कि वो चाहते क्या और क्या हमारे लिए बेनिफिशियल होगा आने वाले समय में हम किस तरीके से उसको मजबूती के साथ लड़ सके इनके साथ जाना है तो वही सारी चर्चाएं भी हम इस दौरान अपने कर रहे हैं और उससे अवगत लीडरशिप को कराएंगे उसके पश्चात जो भी हमारी यहाँ की स्टेट लीडरशिप है उनसे चर्चा करने के पश्चात ही उसके ऊपर कोई फैसला लिया जो मैं भी आया हूँ देखते हैं जो जो नेता कहीं ना कहीं कहीं ना कहीं अगर कोई किसी की मजबूरी रही होगी तो वो नहीं आए होंगे लेकिन मुझे उम्मीद है कि सभी जो हमारे लीडर जिनको स्नेहा दिया गया है वो सभी यहाँ पर नवजोत सिंह सिद्धू अलग स्टेज बयान दे रहे हैं दे दिखाई दे रहे हैं देखिए जो भी हमारी नॉलेज में आ रही है उसके ऊपर एक्शन लिया जा रहा है प्रदेश कांग्रेस कमेटी उसमें सक्षम है ऑर्थराइज है अगर कोई व्यक्ति हमारी पार्टी गाइडलाइन से अलग जाके तो मीटिंग करता है तो उसके ऊपर सक्सेस कार्रवाई कर पहले भी कहा है और आप कह रहा हूँ कि जो भी हो चाहे वो छोटा लीडर हो या बड़ा लीडर हो ਜੋ ਵੀ ਪਾਰਟੀ ਲਾਈਨ ਸੇ ਅਲੱਗ ਜਾ ਕੇ ਕਰੇਗਾ ਉਸ ਤੇ ਪਤਨ ਕਰਵਾਈ ਕੀ ਜਾਏਗੀ ਚਾਤੂਜੀ ਮੌਕਾ ਰੈਲੀ ਤੇ ਭੂਦੇ ਸਬਜੈਕਟਸ ਉਸ ਕੇ ਬਾਰੇ ਮੇ ਬਾਤ ਰੱਖੀ ਚੀਏ ਆ ਬਾਇਆ ਹਾਂਜੀ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜੇ ਸਰ ਦੇ ਉੱਤੇ ਕੰਟੈਸਟਡ ਕੈਂਡੀਡੇਟ ਸੀ ਮੈਡਮ ਸੂਦ ਸੋਨੂ ਸੂਜੀ ਦੀ ਮਾਲਵਿਕਾ ਸੂਦ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਪਹਿਲਾਂ ਵੀ ਕਾਫੀ ਉਹਨਾਂ ਦੀਆਂ ਤਿੰਨ ਚਾਰ ਸ਼ਿਕਾਇਤਾਂ ਆਈਆਂ ਸਨ ਕੁਝ ਉਹਨਾਂ ਨੇ ਪ੍ਰੂਫਸ ਵੀ ਦਿੱਤੇ ਐ ਐਂਡ ਉਹਨਾਂ ਨੂੰ ਉਸ ਹਾਲਾਂਕਿ ਉਹਨਾਂ ਦੀ ਫੋਟੋ ਲਾਈ ਗਈ ਉਹਨਾਂ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ ਤੋਂ ਨਾ ਹੀ ਉਹਨਾਂ ਨੂੰ ਪੁੱਛਿਆ ਗਿਆ ਸੋ ਇਸ ਕਰਕੇ ਉਹ ਕਾਰਨ ਦੱਸੇ ਗਏ ਮੋਟਿਸ ਕੀਤਾ ਗਿਆ ਬ੍ਰਿੰਗ ਸਾਹਿਬ ਉਹਨਾਂ ਦਾ ਬਿਆਨ ਆਇਆ ਤੁਹਾਡੇ ਜਿਹੜੇ ਹੈਗੇ ਨੇ ਸਾਬਕਾ ਬਖਦਾਮ ਕਿ ਮਤਲਬ ਸਾਨੂੰ ਪਹਿਲਾਂ ਨਹੀਂ ਕਿਹਾ ਗਿਆ ਵੀ ਅਸੀਂ ਪਾਰਟੀ ਦੇ ਬੈਨਰ ਦੇ ਥੱਲੀ ਉੱਤੇ ਗਏ ਸੀ ਪਰ ਬਾਅਦ ਸਾਨੂੰ ਕਾਰਨ ਸੁਣੋ ਦਿੱਤਾ ਅਮੋਗੜੇ ਹੈਗੇ ਨਹੀਂ ਮਹੇਸ਼ਿੰਦਰ ਚਲੋ ਉਹ ਤਾਂ ਜੀ ਹੁਣ ਪਾਰਟੀ ਅਸੀਂ ਕਾਰਨ ਦੱਸੋ ਨੋਟਿਸ ਉਹਨਾਂ ਨੂੰ ਕੀਤਾ ਹੈ ਬਾਕੀ ਕੀ ਫੈਸਲਾ ਹੁੰਦਾ ਉਹ ਕੀ ਜਵਾਬ ਦਿੰਦੇ ਉਸ ਤੋਂ ਬਾਅਦ ਸਾਰੀ ਗੱਲ ਰੱਖੀ ਜਾਊਗੀ ਸੁਣੀ ਜਾਊਗੀ ਫਿਰ ਦੇਖਦੇ ਹਾਂ ਕੀ ਹੁਣ ਇੱਕ ਪ੍ਰਧਾਨ ਸਾਹਿਬ ਗੱਠ-ਗੱਠ ਜੋੜ ਬਾਰੇ ਇੱਕ ਚੋਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਨਾਲੇ ਤੁਹਾਡੇ ਰਾਹੀਂ ਆਪਦੇ ਕਾਂਗਰਸੀ ਭਰਾਵਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ ਹੈ ਖਰਗੇ ਸਾਹਿਬ ਨੇ ਸਾਨੂੰ ਸਿੱਧੀ ਸਿੱਧੀ ਇੱਕ ਹਦਾਇਤ ਦਿੱਤੀ ਹੈ ਜਾਤੀ ਤੌਰ ਤੇ ਕੋਈ ਵਿਅਕਤੀ ਆਪਣੀ ਨਿੱਜੀ رائے ਕਾਂਗਰਸ ਹੁੰਦਿਆ ਨਹੀਂ ਦੇ ਸਕਦਾ ਅਗਰ ਦੇਣੀ ਹੈ ਕਿਸੇ ਨੇ ਨਿੱਜੀ رائے ਤਾਂ ਪਾਰਟੀ ਪਲੇਟਫਾਰਮ ਹੈਗਾ ਖਰਗੇ ਸਾਹਿਬ ਰਾਹੁਲ ਜੀ ਕੋਲੇ ਆਪਣੀ ਗੱਲ ਰੱਖ ਸਕਦਾ ਮੈਂ ਕਹਾਂ ਮੇਰੀ رائے ਇਹ ਹੈ ਮੇਰੀ رائے ਹੈ ਹਾਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਕਾਂਗਰਸ ਪਾਰਟੀ ਕਿਹਸੀ ਪਾਰਟੀ ਉਹ ਆਪਣੇ ਵਰਕਰ ਨੂੰ ਸੁਣ ਕੇ ਵਰਕਰ ਦੀਆਂ ਭਾਵਨਾਵਾਂ ਜਾਣ ਕੇ ਆਪਣੇ ਲੀਡਰਾਂ ਨੂੰ ਸੁਣ ਕੇ ਉਹਨਾਂ ਦੀਆਂ ਭਾਵਨਾਵਾਂ ਜਾਣ ਕੇ ਔਰ ਪੰਜਾਬ ਦੀਆਂ ਸਥਿਤੀ ਨੂੰ ਧਿਆਨ ਚ ਰੱਖਦੇ ਹੋਏ ਜੋ ਵੀ ਫੈਸਲਾ ਲਏਗੀ ਉਹ ਹਾਈ ਕਮਾਂਡ ਲਏਗੀ ਤੇ ਔਰ ਸਾਨੂੰ ਮਨਜ਼ੂਰ ਹੋਏਗਾ ਉਹ ਜੋ ਫੈਸਲਾ ਹੈ ਲੇਕਿਨ ਇੱਕ ਪਾਸੇ ਤਾਂ ਠੀਕ ਹੈ ਜਨਾਬ ਵਾਰੀ ਵਾਰੀ ਉਹਨਾਂ ਦਾ ਆ ਰਿਹਾ ਜਾਂ ਨਹੀਂ ਆ ਰਿਹਾ ਤੇ ਤੁਹਾਨੂੰ ਇਹ ਵੀ ਕਿਸੇ ਨੇ ਕਿਦੋਂ ਆਖਿਆ ਵੀ ਅਸੀਂ ਇਕੱਠੇ ਲੜਾਂਗੇ ਇਹ ਤਾਂ ਤੁਸੀਂ ਕੰਮ ਚਲਾਤਾ ਮਗਰਲੇ ਕਈ ਦਿਨਾਂ ਤੋਂ ਅਸੀਂ ਇਹ ਕਿਹਾ ਕਿ ਅਸੀਂ ਹਜੇ ਤੱਕ 올 인디아 ਪ੍ਰਧਾਨ ਤੇ ਸਾਡੇ ਦਵਿੰਦਰ ਯਾਦਵ ਜੀ ਇਨਚਾਰਜ ਨੇ ਸਾਨੂੰ ਕਿਹਾ ਕਿ 13 ਦੀਆਂ 13 ਲੋਕ ਸਭਾ ਸੀਟਾਂ ਦੀ ਤਿਆਰੀ ਰੱਖੋ ਇਹ ਤਾਂ 6 ਮਹੀਨਿਆਂ ਦਾ ਕੰਮ ਚਲਾ ਰੱਖਿਆ ਮੀਡੀਆ ਨੇ ਕਿ ਅੱਜ ਹੋ ਗਿਆ ਸਮਝੌਤਾ ਟੁੱਟ ਗਿਆ ਸਮਝੌਤਾ ਹੋ ਗਿਆ ਹਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੋ ਵੀ ਫੈਸਲਾ ਹੋਏਗਾ ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਹੋਏ ਔਰ ਕਾਂਗਰਸੀ ਵਰਕਰਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਪ੍ਰਧਾਨ ਸਾਹਿਬ ਸਿਆਸੀ ਹਰ ਕਾ ਚਾਹੀਦਾ ਰਾਜਾ ਵੜਿੰਗ ਕਿਸੇ ਨੂੰ ਲੋਕ ਸਭਾ ਲੜਾਉਣ ਚ ਤੇ ਉਹਰੇ ਚ ਰਾਜੇ ਵੜਿੰਗ ਦਾ ਕੋਈ ਰੋਲ ਨਹੀਂ ਹੈ ਪਹਿਲਾ ਥੁੰਦਾ ਹੁੰਦਾ ਮੇਰਾ ਸਿਰਫ ਕੰਮ ਇਹ ਹੈ ਕਿ ਮੈਂ ਜਥੇਬੰਦੀਕ ਢਾਂਚੇ ਨੂੰ ਫਿਟ ਕਰਕੇ ਲੜਾਈ ਲੜਾ ਜਿਹੜਾ ਕਿਨੇ ਲੜਨਾ ਹੈ ਕਿਨੇ ਨਹੀਂ ਲੜਾਉਣਾ ਦਵਿੰਦਰ ਯਾਦਵ ਜੀ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਦਾ ਕੰਮ ਹੈ ਮੇਰਾ ਕੰਮ ਹੈ ਜਿਹੜਾ ਕਾਂਗਰਸ ਨੇ ਬੰਦਾ ਦੇਤਾ ਚੱਕ ਕੇ ਸਾਰੀ ਆਰਗੇਨਾਈਜੇਸ਼ਨ ਡਟ ਕੇ ਅਸੀਂ ਕੰਮ ਕਰਦੇ ਨਹੀਂ ਸਵਾਲ ਖੜਾ ਕਿਸਪੜਿਆ ਆਪ ਸਵਾਲ ਜਵਾਬ ਤੇ ਆਪਣੇ ਆ ਬੰਸਰ ਨਾ ਕਰੋ ਮੈਂ ਮੇਰੇ ਅਸੇ ਮੈਂ ਤੁਹਾਨੂੰ ਕਹਿਣਾ ਕਿ 13 ਦੇ 13 ਜਿਹੜੇ ਕੈਂਡੀਡੇਟ ਹੋਣਗੇ ਉਹਦਾ ਫੈਸਲਾ ਜਿਹੜਾ ਹੈਗਾ ਉਹ ਹਾਈ ਕਮਾਂਡ ਨਹੀਂ ਕਰਨਾ ਹੈ Yadav ji ਹਰਾ ਨਹੀਂ ਕਰਨਾ ਹੈ ਕਿਸ ਮੁੱਦੇ ਨੂੰ ਜਿਹੜੇ ਸਟਰੋਂਗ ਨੇਚਰਲੀ ਇਹ ਸਟਰੋਂਗ ਬੰਦੇ ਨੂੰ ਉਤਾਰਿਆ ਜਾਏਗਾ ਸਰ ਨਿਆਂ ਉਹ ਉਹ ਜਾਣ ਬੁਝ ਕੇ ਇਹ ਪੋਲੀਟੀਕਲਾਈਜ਼ ਕਰਤਾ ਸਿਸਟਮ ਉਹ ਇਹ ਚਾਹੁੰਦੇ ਕਿ ਜਿਹੜਾ ਮੰਦਰ ਹੈ ਅਸੀਂ ਪਹਿਲਾਂ ਵੀ ਉਹਨੂੰ ਘੁਮਾ ਕੇ ਪੇਸ਼ ਕੀਤਾ ਗਿਆ ਅਸੀਂ ਇਹ ਕਿਹਾ ਸੀ ਕਿ ਇਹ ਪੋਲੀਟੀਕਲਾਈਜ਼ ਅਜੰਡਾ ਬਣਾਤਾ ਮੋਦੀ ਜੀ ਨੇ RAM ji ਦਾ ਸਾਰਿਆਂ ਦੇ ਭਗਵਾਨ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਕਿਤੇ ਵਿਅਕਤੀ ਪਾਰਟੀ ਦੇ ਹੋ ਸਕਦੇ ਹੈ ਕਿ ਇੱਕ ਪ੍ਰਧਾਨ ਮੰਤਰੀ ਦੇ ਇਸੇ ਤਰ੍ਹਾਂ ਮੰਦਰ ਜਿੱਥੇ ਗੀਤਾ ਜਿੱਥੇ RAM ji ਦੀ ਮੂਰਤੀ ਲੱਗੀ ਹੈ ਉਹ ਉਹ ਵੀ ਉੱਥੇ ਉਨੀ ਭਾਵਨਾ ਹੀ ਹੈ ਮੈਂ ਸਮਝ ਨਹੀਂ ਗੁਰੂ ਗ੍ਰੰਥ ਸਾਹਿਬਹਾਰਾ ਜਿੱਥੇ ਪਏ ਹੈ ਚਾਹੇ ਉਹ ਹਿਮਕੁੰਡ ਸਾਹਿਬ ਚਲੇ ਜਾਓ ਚਾਹੇ ਇੱਥੇ ਮੱਥਾ ਟੇਕੋ ਉਨੀ ਮੰਨਤਾ ਹੀ ਆ ਅਸੀਂ ਸ਼ਰਧਾ ਨਾਲ ਉਹਨਾਂ ਸਤਾਨਾਂ ਤੇ ਤੀਰਥ ਯਾਤਰਾਵਾਂ ਕਰਦੇ ਹਾਂ RAM ਭਗਵਾਨ ਜੀ ਦੀ ਸਾਡੇ ਮਨ ਦੇ ਵਿੱਚ ਹੋ ਸਕਦਾ ਉਹਨਾਂ ਨਾਲੋਂ ਵੱਧ ਅਸੀਂ ਆਪਦੇ ਮਨ ਨਾਲ ਉਹਨਾਂ ਨੂੰ ਪੂਜਦੇ ਹੋਈਏ ਸੋ ਮੈਂ ਕੀ ਕਹਾਂਗੇ ਜਿਵੇਂ ਕਾਂਗਰਸ ਪਾਰਟੀ ਨੂੰ ਅਡ ਕਰਨਾ ਚਾਹੁੰਦੇ ਆ ਹਾਲਾਂਕਿ ਇਹ ਕਾਂਗਰਸ ਪਾਰਟੀ ਉਹ ਹੈ ਰਾਜੀਵ ਗਾਂਧੀ ਜੀ ਨੇ ਰਾਮ ਮੰਦਰ ਦੇ ਤਾਲੇ ਖੁਲਵਾਏ ਸੀ ਇੱਥੇ ਤਾਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ 9 ਸਾਲਾਂ ਦੀ ਸਰਕਾਰ ਨੇ ਨਹੀਂ ਫੈਸਲਾ ਕੀਤਾ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਜੋ ਵੀ ਫੈਸਲਾ ਕੀਤਾ ਹੈ ਜੋ ਉਹਨੂੰ ਇੱਕ ਪੋਲੀਟੀਕਲ ਇਵੈਂਟ ਬਣਾ ਲਿਆ ਗਿਆ ਕਿ ਇਹ ਮੇਰਾ ਇਵੈਂਟ ਹੈ ਜਿਹੜੇ ਆਚਾਰਿਆ ਲੋਕ ਸੀਗੇ ਜਾਂ ਜਿਹੜੇ ਹੋਰ ਲੋਕ ਸੀ ਉਹਨਾਂ ਤੋਂ ਕਿਸੇ ਨੂੰ ਪੁੱਛਿਆ ਨਹੀਂ ਗਿਆ ਪਰ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਦੇ ਹਾਂ ਕੱਲ ਤੁਸੀਂ ਦੇਖਿਆ ਹੋਣਾ ਮੈਂ ਲੰਗਰ ਵੰਡ ਰਿਹਾ ਸੀ ਅਬਾ ਕਿਤੇ ਸਿੰਘਲਾ ਸਾਹਬ ਸੀ ਕਿਤੇ ਮੈਡਮ ਪੱਠਲ ਜੀ ਦੇ بیٹے ਸੀ ਹਰ ਵਿਅਕਤੀ ਆਪ ਦੇ ਆਖੂ ਕਿ ਸਾਡੀ ਸਾਰਿਆਂ ਦੀ ਸ਼ਰਦ ਹੈ ਸੋ ਹੋ ਸਕਦਾ ਅਸੀਂ ਕੱਲ ਨੂੰ ਪਰਸੋਂ ਚੌਥੇ ਕਿਦੋਂ ਵੀ ਕਿਤੇ ਅਜੋਧਿਆ ਜਾ ਸਕਦੇ ਹ ਪਰ ਅਸੀਂ ਪ੍ਰਧਾਨ ਮੰਤਰੀ ਦੇ ਕਹਿਣ ਤੇ ਜਿਹੜਾ ਈਵੈਂਟ ਬਣਾਇਆ ਸੀ ਉੱਥੇ ਅਸੀਂ ਨਹੀਂ ਗਏ ਸੈਕੂਲਿਜ਼ਮ ਦੀ ਜਿਹੜੀ ਆਈਡੋਲੋਜੀ ਕਾਂਗਰਸ ਲੈ ਕੇ ਚੱਲਦੀ ਹੈ ਤੁਹਾਨੂੰ ਲੱਗਦਾ ਕਿ 2014 ਦੀ ਇਲੈਕਸ਼ਨ ਦੇ ਵਿੱਚ ਉਸ ਦਾ ਕਿੰਨਾ ਕੁ ਜਿਹੜਾ ਗਰਾਊਂਡ ਤੇ ਪਕੜਾ ਜਿਹੜੀ ਬਣ ਪਾਇਆ ਦੇਖੋ ਜੀ ਇੱਕ ਨਾ ਇੱਕ ਦਿਨ ਇਸ ਚੀਜ਼ ਦਾ ਜ਼ਰੂਰ ਅਸਰ ਹੋਏਗਾ ਸਾਡੇ ਦੇਸ਼ ਨੂੰ ਵੱਡਣ ਦੀ ਗੱਲ ਕੀਤੀ ਜਾ ਰਹੀ ਹੈ ਸਾਡੇ ਦੇਸ਼ ਨੂੰ ਧਰਮਾਂ ਦੇ ਨਾਂ ਦੇ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ ਜਾਤੀਆਂ ਦੇ ਨਾਂ ਦੇ ਵੰਡਣ ਦੀ ਗੱਲ ਅਸੀਂ ਅਸੀਂ ਜਿਹੜੇ ਲੋਕ ਹੈ ਕਾਂਗਰਸ ਪਾਰਟੀ ਸਭ ਧਰਮਾਂ ਨੂੰ ਨਾਂ ਲੈ ਕੇ ਚਲਦੀ ਹੈ ਸਭ ਜਾਤੀਆਂ ਨੂੰ ਨਾਂ ਲੈ ਕੇ ਚਲਦੀ ਹੈ ਅਗਰ ਐਸੀ ਰਾਜਨੀਤੀ ਕਰਨੀ ਹੁੰਦੀ ਮੈਨੂੰ ਯਾਦ ਹੈ ਰਾਹੁਲ ਗਾਂਧੀ ਜੀ ਨੂੰ ਇੱਕ ਵਾਰੀ ਮੈਂ ਗੱਲ ਕਹੀ ਉਹਨਾਂ ਨੇ ਕਿਹਾ ਰਾਜਾ ਜਿਸ ਪਾਰਟੀ ਨੇ ਜੇ ਦੇਸ਼ ਕੋ ਬਣਾਇਆ ਹੋ ਜਿਸ ਪਾਰਟੀ ਨੇ ਦੇਸ਼ ਆਜ਼ਾਦ ਕਰਾਇਆ ਹੋ ਉਹ ਆਪਣੇ ਹੱਥੋਂ ਸੇ ਆਪਣੀ ਕੁਰਸੀ ਹਾਸਲ ਕਰਨੇ ਲਈ ਉਸਕੋ ਤੋੜ ਨਹੀਂ ਸਕਦਾ ਪ੍ਰਧਾਨ ਸਾਹਿਬ ਜਾਂਦੇ ਜਾਂਦੇ ਇੱਕ ਜਵਾਬ ਦੇ ਜੋ ਕੀ ਬੜਿੰਗ ਪਰਿਵਾਰ ਖੁਦ ਲੋਕ ਸਭਾ ਚੋਂ ਲੜਨ ਦੀ ਇੱਛਾ ਜਾਂ ਤੁਹਾਡੀ ਇੱਛਾ ਕੀ ਮਾਨੇ ਰੱਖਦੀ ਹੈ ਮੈਂ ਮੈਂ ਨਹੀਂ ਮੈਂ ਲੈਣਾ ਮੈਂ ਕੋਈ ਮੈਂ ਆਲ ਇੰਡੀਆ ਮੈਂ ਆਲਰੇਡੀ ਪ੍ਰਧਾਨ ਹੈਗਾ ਕਿਸੇ ਚੀਜ਼ ਨੂੰ ਕੁਝ ਨਹੀਂ ਕਲੇਮ ਕਰਦਾ ਮੈਂ ਪਰ ਅੰਤਿਮ ਜਿਹੜਾ ਲਿਟਿਕਟਾ ਦਾ ਫੈਸਲਾ ਪ੍ਰਧਾਨ ਦਾ ਫੈਸਲਾ ਕੋਈ ਨਹੀਂ ਹੁੰਦਾ ਉਹ ਸਾਰੇ ਦਾ ਸਾਰਾ ਫੈਸਲਾ ਖਰਗੇ ਸਾਹਿਬ ਰਾਹੁਲ ਗਾਂਧੀ ਤੇ ਦਵਿੰਦਰ ਆਦਮ ਜੀ ਦਾ ਫੈਸਲਾ ਤੁਸੀਂ ਤਾਂ ਇੱਕ ਹੀ ਗੱਲ ਪੁੱਛੀ ਨੇ ਫਲਾਣਾ ਲੜੂਆ ਫਲਾਣਾ ਲੜੂਆ ਫਲਾਣਾ ਐ ਨਾ ਕਰੋ ਹੋਰ ਤੇਰੇ ਸਵਾਲ